ਪੰਜਾਬ ਦੇ ਵਿੱਚ ਵੋਟਾਂ ਸਵੇਰੇ 7 ਵਜੇ ਤੋਂ ਪੈਣੀਆਂ ਸ਼ੁਰੂ ਹੋ ਚੁੱਕੀਆਂ ਨੇ ਤੇ 9 ਵਜੇ ਤੱਕ ਦਾ ਜੋ ਡਾਟਾ ਹੈ ਉਸ ਦੇ ਮੁਤਾਬਿਕ ਪੰਜਾਬ ਦੇ ਵਿੱਚ 9 ਵਜੇ ਤੱਕ 9.64% ਦੀ ਵੋਟਿੰਗ ਹੋਈ ਹੈ। ਤੇ ਪਟਿਆਲਾ ਹਲਕੇ ਦੀ ਜੇ ਗੱਲ ਕਰੀਏ ਤਾਂ ਪਟਿਆਲਾ ਦੇ ਵਿੱਚ 10.35% VOTING ਹੋਈ ਹੈ। ਨਾਭਾ ਹਲਕੇ ਦੇ ਵਿੱਚ 11.6% ਦਾ ਅੰਕੜਾ ਸਾਹਮਣੇ ਆਇਆ ਹੈ। ਤੇ ਪਟਿਆਲਾ ਦਿਹਾਤੀ ਖੇਤਰ ਦੀ ਜੇ ਗੱਲ ਕੀਤੀ ਜਾਵੇ ਤਾਂ ਪਟਿਆਲਾ ਦਿਹਾਤੀ ਖੇਤਰ ਦੇ ਵਿੱਚ 7.54% ਦੀ ਵੋਟਿੰਗ 9 ਵਜੇ ਤੱਕ ਹੋਈ ਹੈ ਤੇ ਰਾਜਪੁਰਾ ਦੇ ਵਿੱਚ 12% ਦੀ ਵੋਟਿੰਗ ਸਾਹਮਣੇ ਆਈ ਹੈ ਤੇ ਡੇਰਾਬੱਸੀ ਇਲਾਕੇ ਦੇ ਵਿੱਚ 7.5% ਦੀ ਵੋਟਿੰਗ ਹੋਈ ਹੈ। ਘਨੌਰ ਦੇ ਵਿੱਚ 13.94%, ਸਨੌਰ ਦੇ ਵਿੱਚ 8.9% ਤੇ ਪਟਿਆਲਾ ਅਰਬਨ ਦੀ ਜੇ ਗੱਲ ਕੀਤੀ ਜਾਵੇ ਤਾਂ ਪਟਿਆਲਾ ਅਰਬਨ ਦੇ ਵਿੱਚ 11.9% ਦੀ ਵੋਟਿੰਗ ਹੋਈ ਹੈ ਤੇ ਸਮਾਣਾ ਦੇ ਵਿੱਚ 11% ਤੇ ਸ਼ੁਤਰਾਣਾ ਹਲਕੇ ਦੇ ਵਿੱਚ 12% ਦੀ ਵੋਟਿੰਗ ਦਰਜ ਕੀਤੀ ਗਈ ਹੈ। ਤੇ ਇਸੇ ਤਰ੍ਹਾਂ jagbani ਟੀਵੀ ਤੁਹਾਨੂੰ ਟਾਈਮ ਟਾਈਮ ਤੇ VOTING percent ਜੋ ਸ਼ੇਅਰ ਹੈ ਉਹ ਸਾਂਝਾ ਕਰਦਾ ਰਹੇਗਾ। ਪੰਜਾਬ ਦੇ ਵਿੱਚ ਵੋਟਾਂ ਸਵੇਰੇ 7 ਵਜੇ ਤੋਂ ਪੈਣੀਆਂ ਸ਼ੁਰੂ ਹੋ ਚੁੱਕੀਆਂ ਨੇ ਤੇ 9 ਵਜੇ ਤੱਕ ਦਾ ਜੋ ਡਾਟਾ ਹੈ ਉਸ ਦੇ ਮੁਤਾਬਿਕ ਪੰਜਾਬ ਦੇ ਵਿੱਚ 9 ਵਜੇ ਤੱਕ 9.64% ਦੀ ਵੋਟਿੰਗ ਹੋਈ ਹੈ। ਤੇ ਪਟਿਆਲਾ ਹਲਕੇ ਦੀ ਜੇ ਗੱਲ ਕਰੀਏ ਤਾਂ ਪਟਿਆਲਾ ਦੇ ਵਿੱਚ 10.35% VOTING ਹੋਈ ਹੈ। ਨਾਭਾ ਹਲਕੇ ਦੇ ਵਿੱਚ 11.6% ਦਾ ਅੰਕੜਾ ਸਾਹਮਣੇ ਆਇਆ ਹੈ। ਤੇ ਪਟਿਆਲਾ ਦਿਹਾਤੀ ਖੇਤਰ ਦੀ ਜੇ ਗੱਲ ਕੀਤੀ ਜਾਵੇ ਤਾਂ ਪਟਿਆਲਾ ਦਿਹਾਤੀ ਖੇਤਰ ਦੇ ਵਿੱਚ 7.54% ਦੀ ਵੋਟਿੰਗ 9 ਵਜੇ ਤੱਕ ਹੋਈ ਹੈ ਤੇ ਰਾਜਪੁਰਾ ਦੇ ਵਿੱਚ 12% ਦੀ ਵੋਟਿੰਗ ਸਾਹਮਣੇ ਆਈ ਹੈ ਤੇ ਡੇਰਾਬੱਸੀ ਇਲਾਕੇ ਦੇ ਵਿੱਚ 7.5% ਦੀ ਵੋਟਿੰਗ ਹੋਈ ਹੈ। ਘਨੌਰ ਦੇ ਵਿੱਚ 13.94%, ਸਨੌਰ ਦੇ ਵਿੱਚ 8.9% ਤੇ ਪਟਿਆਲਾ ਅਰਬਨ ਦੀ ਜੇ ਗੱਲ ਕੀਤੀ ਜਾਵੇ ਤਾਂ ਪਟਿਆਲਾ ਅਰਬਨ ਦੇ ਵਿੱਚ 11.9% ਦੀ ਵੋਟਿੰਗ ਹੋਈ ਹੈ ਤੇ ਸਮਾਣਾ ਦੇ ਵਿੱਚ 11% ਤੇ ਸ਼ੁਤਰਾਣਾ ਹਲਕੇ ਦੇ ਵਿੱਚ 12% ਦੀ ਵੋਟਿੰਗ ਦਰਜ ਕੀਤੀ ਗਈ ਹੈ। ਤੇ ਇਸੇ ਤਰ੍ਹਾਂ jagbani ਟੀਵੀ ਤੁਹਾਨੂੰ ਟਾਈਮ ਟਾਈਮ ਤੇ VOTING percent ਜੋ ਸ਼ੇਅਰ ਹੈ ਉਹ ਸਾਂਝਾ ਕਰਦਾ ਰਹੇਗਾ।